ਸਾਰੇ ਕੰਮ ਕੰਪਲੀਟ ਕਰ ਲਏ ਆ। ਅੱਜ ਅਸੀਂ ਜਲਦੀ ਕਰ ਲਏ ਸੀ ਕਿਉਂਕਿ 10 ਵਜੇ ਬੱਤੀ ਚੱਲ ਜਾਣੀ ਸੀਗੀ ਸਾਡੇ। ਪਾਓ ਭਾਜੀ ਅੱਜ ਬਣਾਵਾਂਗੇ।
ਪਾਓ ਭਾਜੀ।
ਥੋੜੇ ਜਿਹੇ ਮਟਰ ਨਾ ਥੋੜੇ ਸਸਤੇ ਆ, ਹਲੇ ਵੀ ਮਟਰ 160 ਰੁਪਏ ਕਿਲੋ ਆ। ਹਾਂਜੀ, ਲਓ ਜੀ, ਇੱਥੇ ਮੈਂ ਲੱਗੀ ਹਾਂ ਗਾਜਰਾਂ, ਗੋਭੀ, ਮਟਰ ਤੇ ਆਲੂ। ਕਿੰਨੀ ਕੁ ਬਣਨੀ ਆ ਦੇਖ ਲਓ। ਥੋੜਾ ਜਿਹਾ ਹਾਵੀ ਕੱਟ ਦੋ। ਪਰ ਮੰਮੀ ਹਲੇ ਮਸਾਲਾ ਇਹਦਾ ਬੱਤੀ ਆਈ ਤੇ ਪੀਸਿਆ ਜਾਣਾ ਹੈ ਫੇਰ ਵਾ। ਪਾਓ ਭਾਜੀ ਸਾਡੀ ਬਣਦੀ ਪਈ ਆ, ਤਕਰੀਬਨ ਤਕਰੀਬਨ ਮੋਸਟਲੀ ਬਣ ਹੀ ਚੁੱਕੀ ਆ।
ਲਓ ਜੀ, ਅੱਜ ਹੈਗਾ ਜੀ ਲੰਚ ਦੇ ਵਿੱਚ ਪਾਉ ਭਾਜੀ, ਹਨਾ?
ਬੱਲੂ ਬੂਟ ਲੈ ਕੇ ਆਈ, ਬੱਲੂ ਦਿਖਾ ਬੂਟ ਆਪਣੇ ਵੀ। ਤੇ ਆਪਾਂ ਹੁਣ ਨਾ ਇਹਨਾਂ ਦਾ ਅਚਾਰ ਪਾਵਾਂਗੇ ਇਹਨੂੰ। ਲਾਈਟ ਹੈ ਨਹੀਂ ਕਰਕੇ ਨਾ ਮਸਾਲਾ ਨਹੀਂ ਪੀਸ ਹੋਇਆ। ਫਿਰ ਰਾਈ ਪਾ ਲੈਂਦੇ ਆ ਤਾਂ ਹੈਗੀ ਆ ਸਰੋਂ ਹੀ ਆ ਉਹਦਾ ਇਹ। ਬਾਜ਼ਾਰ ਵਿੱਚ ਜਿੱਦਾਂ ਕਿ ਦੱਸਿਆ ਸੀਗਾ ਬਈ ਆਪਣੇ ਕੀਰਤਨ ਦਰਬਾਰ ਆ ਨਾ, ਇਹਦੇ ਵਿੱਚ ਪਾਵਾਂਗੇ। ਵਾਹਿਗੁਰੂ ਜੀ।
ਚਲੋ ਮਸਾਲਾ। ਮੇਰੇ ਟਿੰਕੂ ਜੀ।
ਕੀਰਤਨ ਦਰਬਾਰ ਤੇ ਸਾਡੇ ਬਾਜ਼ਾਰ 'ਚ ਹੋਣਾ ਜੀ।
ਤੇ ਭਾਈ ਮਰਦਾਨੇ ਨੇ ਵੀ ਜਦੋਂ
ਕੁਦਰਤ ਕਿਸ ਦੀ ਕਰੇ ਜਵਾਬਾ।
ਚਲੀਏ ਹੁਣ, ਚਲੋ।
ਹਾਂਜੀ, ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ
ਨਵੇਂ ਵਲੌਗ 'ਚ।
ਲਓ ਜੀ, ਇੱਧਰ ਟਾਈਮ 11:30 ਹੋ ਗਏ ਆ ਤੇ ਕਰੋ ਜੀ ਵਲੌਗ ਦੀ ਸ਼ੁਰੂਆਤ।
ਚਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਅੱਜ ਦੇ ਵਲੌਗ ਦੀ ਸ਼ੁਰੂਆਤ। ਸਾਰੇ ਕੰਮ ਕੰਪਲੀਟ ਕਰ ਲਏ ਆ, ਕੱਪੜੇ ਕੁਪੜੇ ਸੁੱਕਣੇ ਪਾ ਲਏ ਆ, ਨਹਾ ਲਏ ਆ, ਸਫਾਈਆਂ ਕਰ ਲਈਆਂ। ਅੱਜ ਅਸੀਂ ਜਲਦੀ ਕਰ ਲਈਆਂ ਸੀ ਕਿਉਂਕਿ 10 ਵਜੇ ਬੱਤੀ ਚੱਲ ਜਾਣੀ ਸੀਗੀ ਸਾਡੇ। ਚਲ ਗਈ ਉਹਦਾ ਬੱਤੀ 10 ਵਜੇ ਦੀ, ਹੁਣ ਬੱਤੀ ਆਣੀ 4 ਵਜੇ। ਤੇ ਪਹਿਲਾਂ ਉੱਠੀ ਆ, ਹੁਣ ਉੱਠ ਕੇ ਨਹਾਤੀ ਆ ਤੇ ਇਹਨੂੰ ਮੈਂ ਕਿਹਾ ਰੋਟੀ ਰੂਟੀ ਬਣਾ ਦੇਵਾਂ। ਆਏ ਧਾਗੇ ਕਿੱਦਾਂ ਨਿਕਲਦੇ, ਠੰਡ ਹੋ ਗਈ ਆ। ਸਰਦੀਆਂ ਵਾਲੇ ਕੱਪੜੇ ਕੱਢੇ ਆ ਤੇ ਹੁਣ ਅੱਜ ਬੱਤੀ ਚਲ ਗਈ ਆ, ਕੱਲ ਧੋਊਂਗੀ ਸਰ। ਆਏ ਧਾਗੇ। ਸਰਦੀਆਂ ਵਾਲੇ ਕੱਪੜੇ ਤੋਂ ਤੂੰ ਇਹਨੇ ਰੂਬਲ ਨੇ ਤਾਂ ਧੋ ਲਏ ਆ, ਮੰਮੀ ਨੇ ਵੀ ਕੱਢ ਲਏ, ਮੈਂ ਪੱਲੂ ਦੇ ਕੱਪੜੇ ਕੱਢੇ ਆ, ਆਪਣੇ ਨਹੀਂ ਮੈਂ ਹਲੇ ਕੱਢੇ। ਪੱਲੂ ਦੇ, ਹਾਏ ਰੂਬਲ ਫੜੀ, ਪੱਲੂ ਦੇ ਕੱਢੇ ਆ ਕੱਪੜੇ ਤੇ ਹੁਣ ਪੱਲੂ ਦੇ ਕੱਪੜੇ ਕੱਢ ਕੇ ਮੈਂ ਪਹਿਲਾਂ ਉਹ ਕੁਰਸੀ ਦੇ ਉੱਤੇ ਰੱਖੇ ਆ ਢੇਰ ਕੱਪੜਿਆਂ ਦਾ। ਤੇ ਕੱਲ ਫਿਰ ਇਹਨਾਂ ਨੂੰ ਧੋਊਂਗੀ ਤੇ ਪਾਉਣ ਜੋਗੇ ਹੋਣੇ ਆ ਇਹ ਕੱਪੜੇ। ਤੇ ਮੰਮੀ ਕਰਦੇ ਪਏ ਆ ਪਾਉ ਭਾਜੀ ਦੀ ਤਿਆਰੀ। ਅੱਜ ਬੱਲੂ ਕਹਿੰਦੀ ਪਾਉ ਭਾਜੀ ਖਾਣੀ, ਮੰਮੀ ਛੁੱਟੀ ਕੀਤੀ ਇਹਨੇ ਅੱਜ।
ਹੂੰ।
ਇਹਦੀ ਥਕਾਵਟ ਬਹੁਤ ਕੱਲ੍ਹ ਦੀ ਹੋਈ ਓ ਆ।
ਹੋਰ।
ਮੈਂ ਹੁਣ ਇਹਨੂੰ ਰੋਟੀ ਪਕਾ ਦੇਵਾਂ ਪਲਕ ਲਈ।
ਠੀਕ ਹੈ।
ਆਲੂ ਵਾਲੂ ਨਿਕਲਦੇ ਨਹੀਂ ਵਿੱਚੋਂ। ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਇਹਨੂੰ ਵਿਚਾਰੀ ਰੋਟੀ ਰੋਟੀ ਬਣਾ ਕੇ ਦੇਵਾਂ, ਨਹਾ ਕੇ ਆਈ ਆ ਹੁਣ।
ਠੀਕ ਹੈ।
ਤੇ ਹਾਂਜੀ, ਕਰਦੇ ਪਏ ਆ ਤਿਆਰੀ, ਰੋਟੀ ਪਕਾ ਕੇ ਦੇ ਦਿੱਤੀ, ਹੱਥ ਵੀ ਧੋਤੇ ਆਟੇ ਵਾਲੀਆਂ ਦਾ।
ਕੱਢ ਦੇ। ਹਾਂ, ਇੱਧਰ ਮਟਰ ਕੱਢ ਦੇ, ਬਾਕੀ ਮਟਰ।
ਉਹ ਵਿੱਚ ਪਾਤੇ ਮਟਰ, ਥੋੜੇ ਜਿਹੇ ਵਿੱਚ ਰਹਿ ਗਏ ਸੀਗੇ।
ਵਿੱਚੋਂ ਨਾ ਬੱਚੇ ਨੇ ਕੱਢੀ ਸੀ ਸਬਜ਼ੀ ਇਹਦੇ।
ਅੱਛਾ ਅੱਛਾ, ਠੀਕ ਆ, ਠੀਕ ਆ।
ਪਾਉ ਭਾਜੀ ਅੱਜ ਬਣਾਵਾਂਗੇ।
ਪਾਓ ਭਾਜੀ।
ਹੋਰ ਕੀ।
ਪਾਓ ਭਾਜੀ ਕਹਾਂ ਬਜੀ, ਕਹਾਂ ਬਜੀ, ਕਹਾਂ ਬਜੀ, ਕਹਾਂ ਭਾਜੀ।
ਆਪਾਂ ਪਾਉ ਭਾਜੀ, ਪਾਉ ਭਾਗੀ, ਪਾਉ ਤੇ ਭਾਜੀ, ਭਾਜੀ ਮਨ ਕੇ ਸਬਜੀ।
ਠੀਕ ਹੈ ਭਾਜੀ।
ਉਬਾਲ ਬੁਲ ਕੇ ਰੱਖ ਲੈਣੀ ਆ, ਛੇਤੀ ਬਣਾ ਲੈਣੀ ਆ ਮੈਂ।
ਹੋਰ ਬਣਾ ਕੇ ਰੱਖ ਲਿਓ ਨਾ ਫਿਰ। ਇਹ ਤਾਂ ਬੋਇਲ ਕਰਕੇ ਫਿਰ ਤੜਕਾ ਲਾ ਦੇਣਾ ਹਨਾ ਇਹਨੂੰ।
ਬੋਇਲ ਇਹਨਾਂ ਨੂੰ, ਹਾਂ, ਇਹਨਾਂ ਨੂੰ ਸੀਟੀ ਲਵਾ ਲੈਣੀ ਆ ਕੁੱਕਰ ਦੇ ਵਿੱਚ ਇੱਕ, ਘਿਓ ਪਾ ਕੇ ਦੇਸੀ ਘੀ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕਰ ਲੈਣਾ ਮੈਸ਼।
ਹੂੰ
ਦੇਸੀ ਘਿਓ ਵਿੱਚ ਕੱਢ ਲਿਓ ਜਿਹੜੇ ਡੱਬੇ 'ਚ ਨਹੀਂ ਹੋਣਾ ਹੈ।
ਡੱਬੇ 'ਚ ਹੋਣਾ ਆ ਥੋੜਾ ਜਿਹਾ।
ਦੇਖ ਲਿਓ ਕਿੰਨਾ ਕੁ, ਨਹੀਂ ਤਾਂ ਇੱਥੋਂ ਕੱਢੋ। ਅੱਜ ਮੈਂ ਰੇੜਕੂੰਗੀ ਹੁਣ ਸਵੇਰੇ ਮਲਾਈ।
ਓਕੇ।
ਫਿਰ ਡੱਬੇ 'ਚ ਪਾ ਲੈਣਾ।
ਗੋਭੀ ਹੈਗੀ 60 ਰੁਪਏ ਕਿਲੋ ਹੁਣ।
ਹਾਂ।
ਕੱਲ ਬਾਜ਼ਾਰ 'ਚ ਭਾਈ 50 ਰੁਪਏ ਦਿੰਦਾ ਸੀਗਾ, ਪਤਾ ਨੀ ਪੁੱਛਿਆ ਸੀ ਮੈਂ।
ਹੂੰ।
ਮੈਂ ਕਿਹਾ ਮੁੜ ਕੇ ਆ ਕੇ ਲੈ ਕੇ ਜਾਨੀ ਆ ਗੋਭੀ। ਉਹ ਮੁੜ ਕੇ ਮੈਂ ਉੱਧਰ ਉੱਧਰ ਤੇ ਆ ਗਏ ਆਪਾਂ ਚੇਤੇ ਭੁੱਲ ਗਏ ਆ।
ਫੇਰ ਆਪਾਂ ਉਧਰ ਤੇ ਹੀ ਆ ਗਏ ਨਾ ਪਰੇ ਤੇ।
ਰੇਹੜੀ ਵਾਲਾ ਖੜਾ ਸੀਗਾ, ਗੋਭੀ ਬਹੁਤ ਸੋਹਣੀ, ਕਹਿੰਦਾ 50 ਰੁਪਏ ਕਿਲੋ, ਇਹ 60 ਰੁਪਏ ਦਿੰਦੇ ਆ।
ਆਹੋ।
ਮੈਂ ਕਿਹਾ ਚੱਲ। ਹਨੇਰੀ ਆਈ ਪਈ ਆ,
ਇੱਕ ਨੇਰੀ।
ਤੂਫਾਨ ਹੀ ਆਇਆ ਇਹਨਾਂ ਦਾ। ਸੁੰਡੀਆਂ ਹੈ ਨਹੀਂ ਵਿੱਚ ਮੰਮੀ ਪਰ ਗੋਭੀ ਦੇ।
ਸੁੰਡੀ ਹੈ ਨੀ ਗੋਭੀ 'ਚ।
ਯਾਰ ਉਦਾਂ ਵੈਸੇ ਸਰਦੀਆਂ 'ਚ ਵਧੀਆ ਨਾ, ਸਬਜ਼ੀਆਂ ਦੀਆਂ ਆਪਸ਼ਨਾਂ ਬਹੁਤ ਹੁੰਦੀਆਂ ਹਨਾ।
ਮਨ ਅੱਕ ਜਾਂਦਾ ਵੀ ਸਬਜ਼ੀਆਂ ਖਾ ਖਾ ਕੇ ਇੱਥੇ ਤੇ ਗਰਮੀ ਸਰਦੀਆਂ ਚ।
ਪਰ ਉਦਾਂ ਤੁਸੀਂ ਤਾਂ ਗਰਮੀਆਂ 'ਚ ਵੀ ਬਣਾਉਂਦੇ ਰਹਿੰਦੇ ਗੋਭੀ ਗੋਭੀ ਹਨਾ।
ਮੈਂ ਤਾਂ ਬਣਾ ਹੀ ਲਈ ਆ ਗੋਭੀ।
ਗਾਜਰਾਂ ਬਹੁਤ ਸਵਾਦ ਬਣਦੀਆਂ ਆ।
ਅੱਜ ਹਾਂ, ਉਸ ਦਿਨ ਬਹੁਤ ਸਵਾਦ ਬਣੀਆਂ ਸੀ, ਫੇਰ ਬਣਾ ਲਾਂਗੇ।
ਹੋਰ ਸ਼ਿਮਲਾ ਮਿਰਚ ਵੀ ਨਹੀਂ ਬਣਾਈ ਹੈ ਨਾ ਆਪਾਂ ਹੁਣ।
ਇਹੋ ਕੁਛ ਹੀ ਬਣਨਾ ਗਰਮੀਆਂ ਨੂੰ, ਆਹ ਸਿਆਲਾਂ ਨੂੰ ਗੋਭੀ, ਗਾਜਰਾਂ, ਮਟਰ ਸ਼ਟਰ।
ਸਿਆਲਾਂ ਨੂੰ ਗੋਭੀ, ਗਾਜਰਾਂ,
ਮਟਰ ਸ਼ਟਰ।
ਆਲੂ ਮਟਰ।
ਥੋੜੇ ਜਿਹੇ ਮਟਰ ਨਾ ਥੋੜੇ ਸਸਤੇ ਆ, ਹਲੇ ਵੀ ਮਟਰ 160 ਰੁਪਏ ਕਿਲੋ ਆ।
ਆਹੋ, ਮਹਿੰਗੇ ਆ। ਹਾਂ, ਹੋਰਾਂ ਨੇ ਸਸਤੇ।
ਠੀਕ ਆ, ਤੇ ਫਿਰ ਮਟਰ ਪਨੀਰ ਦੀ ਸਬਜ਼ੀ ਬਣਾਉਂਗੀ।
ਹੂੰ। ਇੱਧਰ ਮਾਸੀ ਨੇ ਢੇਰ ਕੱਢ ਕੇ ਰੱਖਿਆ ਧੋਣ ਨੂੰ।
ਕੱਲ ਧੋਉਂਗੀ ਮੈਂ, ਬੱਤੀ ਹੈ ਨਹੀਂ ਸੀ ਅੱਜ ਤਾਂ, ਮੈਂ ਅੱਜ ਉਹਦੇ ਧੋ ਦੇਣੇ ਸੀਗੇ। ਪੱਲੂ ਕਹਿੰਦੀ ਮੈਨੂੰ ਠੰਡ ਲੱਗਦੀ, ਮੈਨੂੰ ਕੱਪੜੇ ਕੱਢ। ਮੈਂ ਤਾਂ ਹਲੇ ਆਪਣੇ ਕੱਢੇ ਹੀ ਨਹੀਂ ਹੈਗੇ, ਦੇਖਦੀ ਆ ਮੈਂ ਵੀ।
ਮਾਸੀ ਨੂੰ ਨੀ ਗਰਮੀ ਲੱਗਦੀ, ਠੰਡ ਲੱਗਦੀ ਭਰਾਵੋ ਮਾਸੀ ਦਾ ਪਤਾ ਨਹੀਂ।
ਮੇਰੇ ਤਾਂ ਬਾਕਸ ਬੈੱਡ 'ਚ ਪਏ ਆ, ਮੈਂ ਸੂਟ ਸਾਟ ਇੱਥੋਂ ਕੱਢ ਲੈਣੇ ਆ।
ਇੱਧਰ ਦਾਦੀ ਨੇ ਵੀ ਪਾ ਲਏ ਆ, ਇੱਧਰ ਮੈਂ ਵੀ ਮੈਂ ਵੀ ਪਾਏ ਹੋਏ ਆ।
ਇਹਦੇ ਮਾਸੜ ਨੇ ਵੀ ਪੂਰੀ।
ਮਾਸੜ ਜੀ ਨੇ ਵੀ ਪਾਏ ਆ, ਅੱਜ ਪੱਲੂ ਨੇ ਵੀ ਪਾ ਲਏ ਆ।
ਮੈਨੂੰ ਨੀ ਲੱਗਦੀ ਹੈਗੀ।
ਇੱਧਰ ਔਖਾ ਹੀ ਹੈ ਕੰਮ, ਮੈਨੂੰ ਲੱਗਦਾ ਨਹੀਂ ਪੈਣੇ ਆ ਇੱਧਰ।
ਨਹੀਂ ਨਹੀਂ, ਪਾਉਂਗੀ ਹਲੇ ਨਹੀਂ ਕੱਪੜੇ ਹਲੇ, ਮੈਨੂੰ ਪਤਾ ਨਹੀਂ ਕਾਹਤੇ ਮੈਨੂੰ ਗਰਮੀ ਬਹੁਤ ਲੱਗਦੀ ਆ ਭਰਾਵਾ।
ਪੈਣੇ ਪੈਣੇ ਕਿਉਂ ਨਹੀਂ।
ਮੈਂ ਤਾਂ ਰਾਤੀ ਵੀ ਹੈ ਨਾ ਕੰਬਲ ਤੋਂ ਬਾਹਰ ਪਈ ਹੁੰਦੀ ਆ, ਤੇ ਮੈਂ ਅੱਜ ਰਾਤੀ ਨਹੀਂ ਪੱਖਾ ਲਾਇਆ, ਪਰਸੋਂ ਰਾਤ ਮੈਂ 2 ਨੰਬਰ ਤੇ ਪੱਖਾ ਲਾਇਆ ਸੀਗਾ, ਤੇ ਮੈਨੂੰ ਕਹਿੰਦੇ ਕਹਿੰਦੇ ਠੰਡ ਲੱਗਦੀ ਆ।
ਹੂੰ। ਮੈਂ ਉੱਪਰ ਜਾਂਦੀ ਨਾ ਸੈਰ ਕਰਨ।
ਮੈਨੂੰ ਕਹਿੰਦੇ ਯਾਰ ਠੰਡ ਲੱਗਦੀ ਹੈਗੀ, ਮੈਂ ਕਿਹਾ ਮੈਨੂੰ ਨਹੀਂ ਲੱਗਦੀ। ਕਹਿੰਦੇ ਚੱਲ ਤੂੰ ਮੈਨੂੰ ਕੰਬਲ ਦੇ ਦੇ, ਤੂੰ ਪੈ, ਤੂੰ ਪੱਖਾ ਲਾ ਲਾ। ਆਪੋ ਆਪਣਾ ਸਰੀਰ ਆ, ਗਰਮੀ ਮੈਨੂੰ ਗਰਮੀ ਲੱਗਦੀ ਆ।
ਮੈਂ ਉੱਤੇ ਸੈਰ ਕਰਨ ਜਾਂਦੀ ਆ, ਪਹਿਲਾਂ ਪਹਿਲਾਂ ਬਹੁਤ ਠੰਡ ਲੱਗਦੀ ਆ ਉੱਪਰ, ਫਿਰ ਜਦੋਂ
ਉੱਪਰ ਹਵਾ ਚੱਲਦੀ ਆ ਨਾ ਠੰਡੀ,
ਹਵਾ, ਹਾਂ।
ਹੌਲੀ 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 ਸੈਰ ਕਰਨ ਲੱਗ ਪਓ ਨਾ, ਫੇਰ ਸਹੀ ਹੋ ਜਾਂਦਾ।
ਕਿਉਂਕਿ ਉੱਪਰ ਹਵਾ ਵਾ ਨਾ ਗਰਮੀ ਤਾਂ ਹੀ ਕਰਕੇ।
ਮੈਂ ਤਾਂ ਉਦੋਂ ਵੀ ਜੋ ਪਾ ਕੇ ਜਾਂਦੀ ਹੁੰਦੀ ਆ ਜੈਕਟ ਜੀ। ਹੁਣ ਤਾਂ ਮੈਂ ਮੋਟੇ ਕੱਢ ਹੀ ਲਏ ਕੱਪੜੇ। ਚਲੋ।
ਚਲੋ, ਗਰਮੀ ਹੁਣ ਗਰਮੀਆਂ ਜਾਣੀਆਂ ਆ, ਸਰਦੀ ਆ ਜਾਣੀ ਆ, ਸਰਦੀ ਵੀ ਏਦਾਂ ਨਿਕਲ ਜਾਣੀ।
ਹੁਣ ਤਾਂ ਵੈਸੇ ਵੀ ਉੱਦਾਂ ਸਰਦੀ ਥੋੜ੍ਹੀ ਰਹਿ ਗਈ, ਅੱਗੇ ਸਰਦੀ ਜ਼ਿਆਦਾ ਹੁੰਦੀ ਸੀ, ਜਲਦੀ ਆ ਜਾਂਦੀ ਹੁੰਦੀ ਸੀ ਨਾ।
ਆਹ ਹੁਣ ਹੋਈ ਆ 2 ਕੁ ਦਿਨਾਂ ਠੰਡ, ਜਿੱਦਾਂ ਦਾ ਮੀਂਹ ਪਿਆ ਆ ਹਨਾ।
ਦੋ ਕੁ ਦਿਨ ਠੰਡ ਹੋਈ ਆ, ਮੀਂਹ ਪੈ ਕੇ ਹੀ ਹੋਈ ਹਾਂ।
ਨਹੀਂ ਤਾਂ ਹੁੰਦੀ ਕਿੱਥੇ ਸੀਗੀ। ਚਲੋ ਜੀ, ਬਸ ਇੱਥੇ ਪਾ ਦਿਓ ਬਾਕੀ ਦਾ ਧਨੀਆ ਦੇ ਧਨੀਆ ਕੱਟ ਲਓ।
ਦਿੰਨੀ।
ਲਿਆ ਵੀ ਰੂਬਲ ਇੱਕ ਕੌਲੀ ਚੱਕ ਕੇ ਧਨੀਆ ਧੁਨੀਆ ਵੀ ਕੱਟ ਦਈਏ, ਤਾਂ ਫਿਰ ਬਾਕੀ ਦੇਖਦੇ ਆ ਅਗਲਾ ਕੰਮ ਕੀ ਹੈਗਾ ਆ ਨਾ।
ਹੂੰ।
ਹਾਂਜੀ, ਲਓ ਜੀ, ਇੱਥੇ ਮੈਂ ਲੱਗੀ ਹਾਂ ਗਾਜਰਾਂ, ਗੋਭੀ, ਮਟਰ ਤੇ ਆਲੂ। ਇਹਨਾਂ ਨੂੰ ਹੁਣ ਕਰ ਲਈਏ ਆਪਾਂ ਸੀਟੀਆਂ ਮਾਰ ਲਈਏ ਦੋ ਤਿੰਨ। ਇਹ ਢੱਕਣ ਨਹੀਂ ਧੋਤਾ?
ਧੋਤਾ, ਉਹਦੇ ਵਿੱਚ ਹੀ ਪਿਆ ਟੋਪੀਆ। ਹਲੋ।
ਨਾਲੇ ਅੱਜ ਪਾਵਾਂਗੇ ਔਲਿਆਂ ਦਾ ਅਚਾਰ, ਨਾਲੇ ਤੁਹਾਨੂੰ ਵੀ ਦੱਸੂਗੀ ਕਿੱਦਾਂ ਪਾਈਦਾ ਅਚਾਰ ਔਲਿਆਂ ਦਾ। ਇਹਨੂੰ ਲੱਗ ਜਾਣ ਸੀਟੀਆਂ, ਮਾੜੇ ਸੈਲਫ ਸਾਫ਼ ਕਰਨੀ ਆ। ਔਲੇ ਧੋ ਦੇਵਾਂ?
ਹੋਰ ਧੋ ਲਓ।
ਇਹਨਾਂ ਧੋ ਕੇ ਰੱਖ ਦਿੰਦੀ ਆ, ਫਿਰ ਇਹਨਾਂ ਨੂੰ ਸਟੀਮ ਦੇਵਾਂਗੇ ਨਾ।
ਹੈ।
ਇਹਨਾਂ ਨੂੰ ਸਟੀਮ ਦੇ ਕੇ
ਛਾਨਣੀ ਚ ਪਾ ਕੇ ਤੇ ਪਤੀਲੇ ਚ ਪਾਣੀ ਪਾ ਕੇ ਰੱਖ ਦੇ।
ਆਹੋ, ਇਦਾਂ ਹੀ
ਹਾਂ, ਮੈਂ ਕਿਹਾ ਰੱਖ ਹੀ ਦੇ ਉੱਪਰ।
ਸਟੀਮ ਦੇਣੇ ਦੀ। ਮੈਂ ਕਿਹਾ ਪਹਿਲਾਂ ਪਾਓ ਭਾਜੀ ਦਾ ਕੰਮ ਕਰ ਲਵਾਂ। ਲਓ ਜੀ, ਇੰਨੀ ਕੁ ਆ। ਆਹ ਕਿੰਨੀ ਕੁ ਬਣਨੀ ਆ ਦੇਖ ਲਓ ਹਨਾ।
ਹੋਰ ਇਹ 'ਚੋਂ ਵੀ ਬਚ ਜਾਵੇ ਤਾਂ ਮਾੜੀ ਗੱਲ ਆ।
ਆਹੋ, ਮੈਂ ਥੋੜੀ ਬਣਾਈ ਆ। ਮੈਂ ਕਿਹਾ ਜ਼ਿਆਦਾ ਮੈਂ ਬਣਾਉਣੀ ਨਹੀਂ ਹੈਗੀ।
ਉਦਾਂ ਵੈਸੇ ਪੰਦੂ ਖੁਸ਼ ਹੋ ਕੇ ਖਾ ਲੈਂਦੀ ਹੁੰਦੀ ਆ।
ਮੈਂ ਤੜਕਾ ਲਾਈ ਉਧਰ ਕਿਉਂ ਪਾਵਾਂ।
ਹੂੰ।
ਮੈਂ ਕਿਹਾ ਚਲ ਉਹਦੇ ਵਿੱਚ ਮੈਂ ਨਾ ਕੱਢਾਂ ਘਿਓ ਹਨਾ।
ਹਾਂ। ਮੈਂ ਕਿੰਨੀ ਸੋਹਣੀ ਆਣ ਡਈ ਆ।
ਕਾਹਦੀ? ਮੰਮੀ ਕੋ ਦੇਖ, ਪਿਆਜ਼ ਹੈਗਾ?
ਸਬਜ਼ੀਆਂ ਦੀ।
ਹਾਂਜੀ।
ਪਿਆਜ਼ ਕਰਤਾ ਤੁਸੀਂ?
ਕੱਟਦੀ ਪਈ ਆ, ਲੈ ਲਓ ਕਿੰਨਾ ਚਾਹੀਦਾ। ਆਹ ਇੱਕ ਕੱਟ ਦੇਵਾਂ ਹੋਰ?
ਇੱਕ ਕੱਟ ਲੈਣ ਹੋਰ।
ਥੋੜਾ ਜਿਹਾ ਦੇ ਦਿਓ।
ਲੈ ਲੈ।
ਮਾਸੀ, ਕੜਾਈ ਗੱਭੇ ਕਰੋ।
ਕਰ ਲਿਆ, ਮੈਨੂੰ ਦੇ ਦਿਓ।
ਇੱਕ ਮਿੰਟ ਬਸ।
ਆਹ ਥੋੜਾ ਕੱਟ ਦੇਵਾਂ। ਮੋਟਾ ਕੱਟਿਆ ਗਿਆ ਵਿੱਚੇ ਫਟ ਜਾਣਾ। ਬਹੁਤ ਇੰਨਾ ਕੁ ਦੇ ਦੇ।
ਥੋੜਾ ਜਿਹਾ ਹਾਂ ਵੀ ਕੱਟ ਦੋ। ਆਹ ਵੀ ਲੈ ਜਾ, ਕੱਟ ਦੋ।
ਤਿੰਨ ਚਾਰ ਟਮਾਟਰ ਲਿਆ ਫਰਿੱਜ ਚੋਂ ਕੱਢ ਕੇ।
ਓਕੇ।
ਲਾਈਟ ਹੈ ਨਹੀਂ ਗੀ ਹੁਣ ਨਾ, ਹੈਂਡ ਬਲੈਂਡਰ ਦੇ ਨਾਲ ਲਾ ਕੇ ਦੇਖਿਆ ਸੀ, ਬੈਟਰੀ ਤੇ ਚੱਲਦੀ ਆ, ਉਹਦੇ ਨਾਲ ਹੀ ਟਮਾਟਰ ਗ੍ਰਾਈਂਡ ਕਰ ਲੈਂਦੇ ਆ ਆਪਾਂ, ਹਨਾ ਰੂਬਲ?
ਠੀਕ ਆ।
ਬਰੀਕ ਕਰ ਲੈਂਦੇ ਆ ਨਾ ਮੰਮੀ ਉਹਨਾਂ ਹੀ।
ਚਲੋ।
ਜਿੱਦਾਂ ਉਹ ਕਰਦੀ ਹੁੰਦੀ ਆ ਇੱਕ ਬਲੌਗ ਚੱਲੇ। ਹਾਂਜੀ, ਔਲੇ ਹਾਂਜੀ ਰੱਖਣੇ ਆ ਸਟੀਮ, ਪਰ ਮੰਮੀ ਹਲੇ ਮਸਾਲਾ ਇਹਦਾ ਬੱਤੀ ਆਈ ਤੇ ਪੀਸਿਆ ਜਾਣਾ ਹੈ ਫੇਰ ਵਾ।
ਔਲੇ ਹੋ ਗਏ? ਹਾਂ, ਪਹਿਲਾਂ ਮਸਾਲਾ ਜਾਣ ਕੇ ਪਾਉਣਾ ਪੀਸਣਾ, ਪਰ ਇਹਨਾਂ ਨੂੰ ਉਬਾਲ ਕੇ ਤੇ, ਹਾਂ, ਉਬਾਲ ਕੇ ਰੱਖ ਛੱਡਦੇ ਆ ਨਾ।
ਉਦਾਂ ਮੈਂ ਉਬਾਲ ਕੇ ਰੱਖ ਲੈਣੀ ਆ, ਸਟੀਮ ਕਰਕੇ ਰੱਖ ਛੱਡਦੀ ਆ ਹਨਾ।
ਹਾਂ ਹਾਂ।
ਲਓ ਜੀ, ਇੱਧਰ ਪਾਉ ਭਾਜੀ ਸਾਡੀ ਬਣਦੀ ਪਈ ਆ, ਤਕਰੀਬਨ ਤਕਰੀਬਨ ਮੋਸਟਲੀ ਬਣ ਹੀ ਚੁੱਕੀ ਆ। ਤੇ ਇੱਧਰ ਬੰਨ ਹੋ ਰਿਹਾ, ਬੰਨ ਨਹੀਂ ਯਾਰ, ਬੰਨ ਕਹਿ ਹੋ ਜਾਂਦਾ, ਪਾਉ ਹੋ ਰਹੇ ਆ। ਲਓ ਜੀ, ਇੱਧਰ ਪੱਲੂ ਨੇ ਆਪਣੀ ਥਾਲੀ ਤਿਆਰ ਕਰ ਲਈ ਆ। ਲੈ ਜਾ ਮੱਖਣ ਇੱਧਰ। ਲਓ ਜੀ, ਆਜੋ, ਖਾ ਸਕਦੇ ਆ, ਦੇਖੋ। ਚਲੋ ਜਾਓ ਖਾਓ ਤੇ ਦੱਸੋ ਸਾਨੂੰ ਕਿੱਦਾਂ ਦੇ ਆ। ਹੋਰ ਕੀ ਲੈਣਾ ਹੈ ਦੱਸੋ ਹਨਾ ਬਈ।
ਹੋਰ ਚਲੋ।
ਚਲੋ ਜੀ, ਚਲੀਏ ਫਿਰ, ਬੰਦ ਕਰ ਦਿੰਦੇ ਆ ਇਹ ਹਨਾ।
ਹੋਰ ਚਲੋ ਹੋਰ।
ਚਲੋ ਚਲੋ ਫਿਰ ਆਜੋ।
ਹਾਂਜੀ, ਲਓ ਜੀ, ਇੱਧਰ ਟਾਈਮ 2:30 ਵੱਜ ਚੱਲਿਆ ਤੇ ਆਪਾਂ ਆ ਗਏ ਜੀ ਘਰੇ। ਹੁਣ ਨਾਸ਼ਤਾ ਦੁਪਹਿਰ ਦਾ ਲੰਚ। ਲਓ ਜੀ, ਅੱਜ ਹੈਗਾ ਜੀ ਲੰਚ ਦੇ ਵਿੱਚ ਪੌਂ ਭਾਜੀ, ਹਨਾ। ਇਹ ਪੱਲੂ ਦੀ ਫਰਮਾਇਸ਼ ਤੇ ਬਣੀ ਹੈ ਕਿਉਂਕਿ ਉਹ ਬਹੁਤ ਸ਼ੌਕੀਨ ਆ ਇਸ ਚੀਜ਼ ਦੀ। ਲਓ ਜੀ, ਭਾਜੀ ਤਿਆਰ ਆ ਤੇ ਪਾਉ ਸਾਡੇ ਹੋ ਚੱਲੇ ਤਿਆਰ ਤੇ ਅਸੀਂ ਹੁਣ
ਤੁਸੀਂ ਗਰਮ ਨਹੀਂ ਕਰਨੇ?
ਨਹੀਂ, ਮੈਂ ਗਰਮ ਨਹੀਂ ਕਰਨੇ, ਮੈਂ ਬਸ ਇਦਾਂ ਹੀ ਦੇ ਦਿਓ ਮੈਨੂੰ ਤੇ ਤੁਸੀਂ ਆਪਣੇ ਗਰਮ ਕਰਕੇ ਲਿਆਓ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਪਾਉ ਭਾਜੀ ਖਾ ਕੇ, ਲੰਚ ਕਰਕੇ ਦੁਪਹਿਰ ਦਾ।
ਇੱਧਰ ਟਾਈਮ 3:30 ਹੋ ਚੱਲਿਆ। ਹਾਂਜੀ।
ਹੋਰ ਪੱਲੂ ਬੂਟ ਲੈ ਕੇ ਆਈ। ਪੱਲੂ ਦਿਖਾ ਬੂਟ ਆਪਣੇ ਵੀ। ਆਹ ਦੇਖੋ ਜੀ, ਔਲੇ ਉਬਾਲ ਕੇ ਰੱਖੇ ਆ ਇਹ। ਉਬਾਲ ਕੇ ਰੱਖੇ ਆ ਤੇ ਆਪਾਂ ਹੁਣ ਨਾ ਇਹਨਾਂ ਦਾ ਅਚਾਰ ਪਾਵਾਂਗੇ। ਇਹਨੂੰ ਸਟੀਮ ਕੀਤਾ ਆ, ਉਬਾਲੇ ਨਹੀਂ ਆ, ਇਹਨਾਂ ਨੂੰ ਸਟੀਮ ਕੀਤਾ ਆ।
ਠੀਕ।
ਹੁਣ ਇਹਨਾਂ ਨੂੰ ਸੁੱਕ ਗਏ ਆ ਇਹ। ਹੁਣ ਨਾ ਬੱਤੀ ਹੈ ਨੀ ਗੀ ਤੇ ਬੱਤੀ ਹੈ ਨਹੀਂ ਕਰਕੇ ਅਸੀਂ ਮਸਾਲਾ ਨਹੀਂ ਪੀਹ ਸਕਦੇ ਹੈਗੇ। ਪਹਿਲਾਂ ਇਹਦੇ ਬੂਟ ਦੇਖੋ।
ये
ਬਹੁਤ ਸੋਹਣੇ ਆ।
देखो मैडम, 500 का 500 का 500, 600 का 600 का 600। ਕਿੱਦਾਂ ਪਾਈ ਰਹੀ?
ਦੂਜੀ ਤਰ੍ਹਾਂ।
ਦੂਜੀ ਤਰ੍ਹਾਂ, ਦੂਜੀ ਤਰ੍ਹਾਂ।
ਉਹ ਦੂਜੀ ਤਰ੍ਹਾਂ ਏਦਾਂ। ਹਾਂ, ਪਾਗਲ ਆ ਤੂੰ।
ਹਾਂ, ਇਦਾਂ। Very good.
ਥੋੜੀ ਜੀ ਬਸ ਭਰਾ ਨਾ ਖਾ।
ਚਲੋ।
ਇਹਦਾ ਹੁਣ ਮਸਾਲਾ ਪੀਹਣਾ, ਪਹਿਲਾਂ ਬੱਤੀ ਆ ਜਾਵੇ 4 ਵਜੇ। ਮਸਾਲਾ ਪੀਸ ਕੇ, ਰਹਿਣ ਦੇ, ਬੰਦ ਕਰ ਦਿੰਦੇ, ਪੀਸ ਕੇ ਨਾ ਫਿਰ ਇਹਨੂੰ ਤੜਕਾ ਲਾਉਂਦੇ ਤੇ ਨਾਲੇ ਦਿਖਾਲਦੇ ਆ ਅਸੀਂ ਕਿੱਦਾਂ ਔਲਿਆਂ ਦਾ ਅਚਾਰ ਪਾਉਂਦੇ। ਠੀਕ ਆ ਮੰਮੀ?
ਆ ਵੀ ਦਿੰਦੇ ਆ।
ਜੀ ਤੇ ਟਾਈਮ ਹੋ ਗਿਆ, ਸ਼ਾਮ ਦੇ 7 ਵੱਜ ਗਏ ਆ।
ਲੋ ਜੀ, ਅਸੀਂ ਹੁਣ ਜਿੱਦਾਂ ਔਲੇ ਉਬਾਲ ਕੇ ਰੱਖੇ ਸੀਗੇ, ਇਹ ਐਨ ਸੁੱਕ ਗਏ ਆ। ਲਾਈਟ ਹੈ ਨਹੀਂ ਕਰਕੇ ਨਾ ਮਸਾਲਾ ਨਹੀਂ ਪੀਸ ਹੋਇਆ। ਫਿਰ ਇੱਧਰ ਥੋੜ੍ਹੀਆਂ ਜਿਹੀਆਂ ਮਿਰਚਾਂ ਹਰੀਆਂ, ਇਹਨਾਂ ਦੀਆਂ ਡੰਡੀਆਂ ਤੋੜੀਆਂ, ਦੁਪਹਿਰ ਦੇ ਧੋ ਕੇ ਰੱਖੀਆਂ ਸੀਗੀਆਂ ਇਹ, ਇਹਨਾਂ ਨੂੰ ਥੋੜ੍ਹਾ ਕਰਕੇ ਰੱਖ ਲਿਆ। ਇੱਧਰ ਇਹਦੇ ਵਿੱਚ ਆ ਜਿਹੜਾ ਮਸਾਲਾ ਆ, ਥੋੜ੍ਹਾ ਜਿਹਾ ਨਾ ਇਹਨੂੰ ਦਰੜ ਕਰਾਂਗੇ, ਦਰੜ ਜਿਹਾ, ਮਤਲਬ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਇਹਦੇ ਵਿੱਚ ਪਾਈ ਆ ਰਾਈ ਪਾ ਲੈਂਦੇ ਆ, ਤਾਂ ਹੈਗੀ ਆ ਸਰੋਂ ਹੀ ਆ ਉੱਦਾਂ ਇਹ। ਠੀਕ ਆ। ਤੇ ਇਹਦੇ ਥੋੜ੍ਹੀ ਜਿਹੀ ਇਹ ਪਾਈ ਆ ਮੇਥੇ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਜਿੰਨਾ ਕਿ ਤੁਸੀਂ ਮਸਾਲਾ ਰੱਖਣਾ ਚਾਹੁੰਦੇ ਆ, ਠੀਕ ਆ। ਸੌਂਫ, ਓਕੇ। ਤੇ ਆਹ ਚਾਰ ਮਿਰਚਾਂ ਪਾਈਆਂ ਆ। ਲਓ ਜੀ, ਠੀਕ ਆ। ਇਹਨੂੰ ਆਪਾਂ ਕਰ ਲੈਂਦੇ ਆ ਦਰੜ, ਦਰਦਰਾ ਜਿਹਾ ਕਰਨਾ ਆ। ਚਲਾਈ, ਔਨ ਕਰੀਂ ਉੱਧਰ।
ਉਹਦਾ ਤਾਂ ਨਹੀਂ ਲੱਗਾ ਇੰਡਕਸ਼ਨ ਦਾ?
ਓਹੋ, ਲੌਕ ਨਹੀਂ ਸੀ ਲੱਗਾ। ਜਿਹਾ ਕਰਨਾ ਆ ਦਰੜ ਹੈਗਾ ਹਲੇ।
ਹੋਰ ਕਰਨਾ?
ਇਹਨੂੰ ਚੱਕ ਦਈਏ ਸਮਾਨ ਨੂੰ ਇੱਥੋਂ, ਤਾਂ ਕਿ ਹੈ ਨਾ। ਲਓ ਜੀ। ਲਓ ਜੀ, ਕੜਾਹੀ ਰੱਖ ਦਿੱਤੀ ਆ। ਠੀਕ ਆ ਜੀ। ਇਹਦੇ ਵਿੱਚ ਅਸੀਂ ਲਏ ਆ ਹਿੰਗ, ਹਲਦੀ, ਲਾਲ ਮਿਰਚ ਤੇ ਇਹ ਜਿਹੜਾ ਨਮਕ ਆ ਨਾ, ਸੇਂਧਾ ਨਮਕ ਹੀ ਆ। ਕਾਲਾ ਨਮਕ ਜਾਂ ਦੂਸਰਾ ਨਮਕ ਪਾ ਸਕਦੇ, ਕਾਲਾ ਲੂਣ ਉਹ ਹੈ ਨਹੀਂਗਾ ਸਾਡੇ, ਤੇ ਅਸੀਂ ਇਹੀ ਪਾ ਲੈਣਾ ਨਮਕ, ਠੀਕ ਆ। ਬਸ ਆਹ ਮਸਾਲੇ ਪਾਣੇ ਆ। ਹੁਣ ਇਹਦੇ ਵਿੱਚ ਨਾ ਤੇਲ ਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲੈਣਾ ਆ। ਕਰ ਲਈਏ ਚੰਗੀ ਤਰ੍ਹਾਂ ਗਰਮ, ਠੀਕ ਆ। ਪਾ ਲਈਏ ਕਿ ਕੋਲੀ ਹੈ ਨਾ?
ਅੱਧੇ ਪਾ ਲਾਂਗੇ ਜੀ।
ਨਹੀਂ ਨਹੀਂ, ਇੱਕ ਕੌਲੀ ਤੇਲ ਦੀ ਪਾਵਾਂਗੇ। ਤੇਲ ਜ਼ਿਆਦਾ ਹੋਊਗਾ ਵੀ ਖਰਾਬ ਨਹੀਂ ਹੋਊਗੀ, ਹੈ ਨਾ?
ਜ਼ਿਆਦਾ।
ਠੀਕ ਆ। ਇਹਨੂੰ ਚੰਗੀ ਤਰ੍ਹਾਂ ਤੇਲ ਨੂੰ ਨਾ ਠੀਕ ਆ।
ਇੱਧਰੋਂ ਵਲੌਗ ਵਧੀਆ ਬਣਦਾ ਆ ਇੱਧਰੋਂ।
ਹੂੰ।
ਪਰ ਉੱਥੇ ਤੱਕ ਆਪਾਂ ਖੜੇ ਨਹੀਂ ਹੋ ਸਕਦੇ।
ਇਹਨੂੰ ਪਿੱਛੇ ਨੂੰ ਕਰ ਦਿਆ ਕਰੋ ਟੇਬਲ ਨੂੰ, ਹੈਂ? ਸਾਫ ਸੁਥਰੀ ਹੁੰਦੀ ਇਹਦੀ।
ਜੀ, ਹੋ ਜਵੇ ਪਹਿਲਾਂ ਗਰਮ ਤੇਲ, ਚੰਗੀ ਤਰ੍ਹਾਂ ਹੋ ਜਵੇ ਗਰਮ, ਤੇ ਫਿਰ ਉਸ ਤੋਂ ਬਾਅਦ ਚੋਂ ਨਾ ਕਰਦੇ ਆਂ ਇਹਨੂੰ। ਤੇ ਬਾਜ਼ਾਰ ਵਿੱਚ ਜਿੱਦਾਂ ਕਿ ਦੱਸਿਆ ਸੀਗਾ ਬਈ ਆਪਣੇ ਕੀਰਤਨ ਦਰਬਾਰ ਆ ਨਾ, ਤੇ ਅੱਜ ਉੱਥੇ ਪ੍ਰੋਗਰਾਮ ਵੀ, ਉੱਥੇ ਵੀ ਜਾਣਾ। ਹਲੇ ਕੋਈ ਸੂਟ ਸਾਟ ਪ੍ਰੈਸ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਮੈਂ ਕਿਹਾ ਪਹਿਲਾਂ ਔਲਿਆਂ ਦਾ ਅਚਾਰ ਪਾ ਲਈਏ, ਉਸ ਤੋਂ ਬਾਅਦ ਫੇਰ ਦੇਖਦੇ ਆ ਨਾ। ਚੰਗੀ ਤਰ੍ਹਾਂ ਨਾ ਤੇਲ ਗਰਮ ਹੋ ਕੇ ਐਨ ਧੂੰਆਂ ਛੱਡਣ ਲੱਗ ਪਵੇ, ਫਿਰ ਕੱਚੇ ਦਾ ਸਵਾਦ ਨਹੀਂ ਆਊਗਾ ਨਾ। ਹੋ ਜਵੇ ਗਰਮ ਪਹਿਲਾਂ ਤੇਲ। ਤੇਲ ਐਨ ਹੋ ਗਿਆ ਆ ਤੇ ਘੱਟ ਕਰ ਦਿੱਤਾ ਆ ਮਾੜਾ ਜਿਹਾ ਮੈਂ। ਤੇਲ ਇੱਕਦਮ ਹੋ ਗਿਆ ਆ। ਹੁਣ ਇਹਦੇ ਵਿੱਚ ਪਾਵਾਂਗੇ ਔਲੇ। ਵਾਹਿਗੁਰੂ ਜੀ।
ਓਏ, ਛਿੱਟੇ ਪੈਂਦੇ ਵੇ।
ਬਸ ਇਹਨੂੰ ਤੁਸੀਂ ਨਾ ਹਲਕਾ ਜਿਹਾ ਇਹਦਾ ਕਲਰ ਬਦਲ ਜਾਵੇ। ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ ਈ ਉਹ। ਆਪੇ ਥੋੜਾ ਜਿਹਾ ਤੇਲ ਜ਼ਿਆਦਾ ਰੱਖਿਆ ਨਾ। ਜੇ ਮੰਮੀ ਤੇਲ ਚ ਐਕਸਟਰਾ ਹੋਊਗਾ ਨਾ,
ਕੋਈ ਗੱਲ ਨਹੀਂ।
ਇਹ ਕਿੰਨਾ ਜ਼ਿਆਦਾ ਤੇਲ ਮੰਮੀ ਗਰਮ ਹੋ ਗਿਆ ਸੀਗਾ।
ਹਾਂ, ਤੇਲ ਗਰਮ ਹੋ ਗਿਆ।
ਵਿਚਾਰੇ ਕੌਲੇ ਦਾ ਰੰਗ ਬਦਲ ਗਿਆ, ਚੱਲ ਕੋਈ ਗੱਲ ਨਹੀਂ।
ਕੋਈ ਨਹੀਂ।
ਆਹ ਬਦਲ ਗਿਆ ਰੰਗ। ਥੋੜਾ ਜਿਹਾ ਕਰਕੇ ਨਾ।
ਮੈਨੂੰ ਤਾਂ
ਹਾਂਜੀ। ਜੈਮਸ ਪਾਪਾ ਤੋਂ ਮੰਗਵਾ ਲਵਾਂਗੇ, ਕੋਈ ਨਹੀਂ।
ਨਹੀਂ।
ਆਪਾਂ ਜਾਣਾ ਹੀ ਆ, ਜੇ ਆਂਦੇ ਹੋਏ ਉਧਰ ਦੁਕਾਨ ਖੁੱਲੀ ਹੋਈ ਤਾਂ ਤੈਨੂੰ ਲੈ ਦੂੰਗੀ ਮੈਂ, ਕੋਈ ਗੱਲ ਨਹੀਂ। ਠੀਕ ਆ। ਦੇਖਿਓ ਮੰਮੀ, ਬਸ ਕਰੀਏ ਇਹਨੂੰ?
ਇੱਕ ਮਿੰਟ।
ਤੇਲ ਤਾਂ ਥੋੜਾ ਜ਼ਿਆਦਾ ਗਰਮ ਸੀਗਾ ਹਨਾ, ਬਸ ਕਰੀਏ?
ਹਾਂ, ਬਸ ਕਰੋ, ਹੋਰ ਬਸ ਕਰੋ। ਤਾਂ ਮਿਰਚਾਂ ਪਾ ਦਿਓ ਮਾਰ 2 ਮਿੰਟ।
ਹਨਾ।
ਚਲ।
ਆਪਾਂ ਇਹਨੂੰ ਫੁੱਲ ਨਹੀਂ ਕੀਤਾ ਹੈਗਾ।
ਹਾਂ, ਤੇ ਸਿਮ ਤੇ ਰੱਖੋ।
ਪਿੱਛੇ ਪਿੱਛੇ
ਹੌਲੀ ਹੌਲੀ ਲੱਗਦਾ ਛਿੱਟਾ ਨਾ ਪੈ ਜਾਵੇ।
ਆਹੋ, ਨਹੀਂ ਪੈਂਦਾ, ਨਹੀਂ ਪੈਂਦਾ, ਮਾੜਾ ਜਿਹਾ ਤਾਂ ਪੈਣਾ ਹੀ ਆ।
ਤੁਹਾਨੂੰ ਲੱਗਦਾ ਜਿਹੜਾ ਕੋਈ ਤੇਲ ਬਚੂਗਾ ਇਹਦੇ ਵਿੱਚ ਬਾਅਦ ਚੋਂ ਨਾ ਵਿੱਚ ਪਾ ਕੇ ਲਵਾਂਗੇ ਮਿਰਚਾਂ ਮੁਰਚਾਂ ਕੁਛ ਹਨਾ।
ਹਾਂ, ਬਾਅਦ ਚ ਕੋਈ ਨਹੀਂ। ਹੋਰ ਆਹੋ।
ਜ਼ਿਆਦਾ ਤੇਲ ਵਿੱਚ ਖਰਾਬ ਤਾਂ ਨਹੀਂ ਘੱਟੋ ਘੱਟ ਹੋਊਗਾ, ਨਹੀਂ ਤਾਂ ਇਹ ਜਲਦੀ ਖਰਾਬ ਹੋ ਜਾਂਦਾ ਹੈ।
ਹੂੰ ਹੂੰ ਹੂੰ। ਹਾਂ ਹਾਂ।
ਬਸ ਕਰੀਏ?
ਹੋਰ ਫਿਰ ਅਜੇ ਹੋਰ ਵੀ ਸੇਕ ਲੱਗਣਾ ਹੀ ਮਸਾਲੇ ਪਾਉਣੇ ਤੇ।
ਹਾਂ, ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆ ਜਿਹੜਾ ਗਰਮ ਕੀਤਾ ਹੋਇਆ ਹੈ ਨਾ ਮਸਾਲਾ। ਠੀਕ ਆ ਜੀ।
ਹੂੰ।
ਕਿੰਨੀ ਸੋਹਣੀ ਮਹਿਕ ਆਉਂਦੀ ਆ ਨਾ, ਓਹੋ।
ਹਾਂ।
ਇਹਨੂੰ ਬੰਦ ਕਰ ਦਈਏ ਹੁਣ ਹਨਾ।
ਥੋੜਾ ਸੇਕ ਲੱਗ ਲੈਣਾ ਸੀ ਮਸਾਲੇ ਨੂੰ।
ਤਾਂ ਕਿ ਮੰਮੀ ਸਾਡਾ ਸੜ ਵੀ ਨਾ ਜਾਵੇ ਨਾ ਮਸਾਲਾ ਫਿਰ। ਇਹਨੂੰ ਥੋੜੀ ਹਲਦੀ ਘੱਟ ਲੱਗਦੀ ਕਿ ਸਹੀ ਆ ਹਲਦੀ ਮੰਮੀ?
ਨਹੀਂ, ਰਹਿਣ ਦੇ, ਸਹੀ ਹੈ, ਮਗਰ ਰੰਗ ਛੱਡ ਦਿੰਦੀ ਹੁੰਦੀ ਆ।
ਓਕੇ ਆ। ਲਓ ਜੀ, ਦੇਖ ਸਕਦੇ ਆ ਜੀ, ਤੇਲ ਇਹਦੇ ਵਿੱਚ ਮੈਂ ਜ਼ਿਆਦਾ ਤਾਂ ਪਾਇਆ ਆ ਕਿ ਖਰਾਬ ਨਹੀਂ ਹੋਊਗਾ। ਜੇ ਬਾਈ ਦੀ ਵੇ ਕਿਤੇ ਤੇਲ ਬਚ ਗਿਆ ਨਾ ਤੇ ਇਹਦੇ ਵਿੱਚ ਥੋੜੀ ਜਿਹੀ ਔਲੇ ਹੈ ਨਾ, ਥੋੜੀ ਜਿਹੀ ਔਲੇ ਕਰਕੇ ਫਰਾਈ ਇਹਦੇ ਵਿੱਚ ਪਾ ਦਾਂਗੇ ਸਮਾਨ ਦੇ ਵਿੱਚ ਹੈ ਨਾ, ਥੋੜੇ ਜਿਹੇ ਲਿਆ ਕੇ।
ਫੇਰ ਪਾਈਏ ਆਹੋ, ਵਿੱਚ ਪਾ ਦਿਆਂਗੇ, ਹੋਰ ਕੀ। ਹਾਂ। ਹਾਂ।
ਲਓ ਜੀ, ਦੇਖ ਸਕਦੇ ਹੋ। ਲਵਾ ਲਈ ਤੁਹਾਡੇ ਕਹਿੰਦੇ ਮਤਲਬ ਹਨਾ, ਦੇਖ ਲਓ।
ਲਵਾ ਲਵਾ ਲਓ ਸੇਕਾ, ਹਾਂ, ਸੇਕਾ ਲਵਾ ਲਓ ਥੋੜ੍ਹਾ ਜਿਹਾ, ਮਸਾਲਿਆਂ ਦਾ ਜਿਹੜਾ ਪਾਣੀ ਪੂਣੀ ਹੁੰਦਾ ਨਾ, ਉਹ ਸੁੱਕ ਜਾਵੇ।
ਪਰ ਮਸਾਲੇ ਤਾਂ ਸੁੱਕੇ ਆ।
ਆ ਹੈਗੇ ਤਾਂ ਸੁੱਕੇ, ਫਿਰ ਵੀ ਵਿੱਚ ਫਿਰ ਵੀ ਤਾਂ ਹੁੰਦੀ ਆ ਨਾ। ਲਓ।
ਲਓ ਜੀ, ਦੇਖ ਸਕਦੇ ਹੋ ਜੀ, ਤੇਲ ਬਹੁਤ ਜ਼ਿਆਦਾ ਗਰਮ ਜੀ, ਤੁਸੀਂ ਜ਼ਿਆਦਾ ਗਰਮ ਨਾ ਕਰਿਓ, ਸਾਡੇ ਕੋਲ ਥੋੜਾ ਜ਼ਿਆਦਾ ਹੋ ਗਿਆ ਗਰਮ।
ਮੈਂ ਤਾਂ ਭੇਜ
ਬਸ ਬਣ ਗਿਆ।
ਐਸਾ ਬੰਦ ਮੰਮੀ ਬਸ।
ਕਰ ਲਓ ਹੋਰ ਬਾਕੀ ਫੇਰ ਕਰ ਲਓ।
ਲਓ ਜੀ, ਹੁਣ ਇਹਨੂੰ ਬੰਦ ਕਰਨ ਲੱਗੇ ਆ। ਪਹਿਲਾਂ ਅਸੀਂ ਹੋਰ ਢੰਗ ਨਾਲ ਪਾਇਆ ਸੀ, ਇਸ ਵਾਰੀ ਅਸੀਂ ਕਿਹਾ ਸੀ ਹੋਰ ਢੰਗ ਨਾਲ ਪਾਉਂਦੇ ਆ। ਲਓ ਜੀ, ਇਹ ਹੁਣ ਹੋ ਜਾਵੇ ਠੰਡਾ, ਇਹਨੂੰ ਕਰਨਗੇ ਟਰਾਈ ਮੇਰੇ ਹਸਬੰਡ ਜੀ, ਮੇਰੇ ਹਸਬੰਡ ਜੀ,
ਫੜ ਜੀ, ਓਕੇ ਹਸਬੈਂਡ ਜੀ।
ਮੇਰੇ ਟਿੰਕੂ ਜੀ ਦਾ।
ਮੇਰੇ ਟਿੰਕੂ ਜੀ। ਉਹ ਕਹਿੰਦੇ ਸੀ ਮੇਰੇ ਦੇਵ ਜੀ ਵੀ
ਦਾਦੀ ਤੁਸੀਂ ਕਹੋ ਮੇਰਾ ਪੁੱਤ,
ਇਹ ਮੇਰੇ ਮੁੰਡਾ, ਮੰਮੀ ਲੋਕ ਮੇਰਾ ਮੁੰਡਾ
ਮੇਰਾ ਮੁੰਡਾ, ਮੇਰਾ ਮੁੰਡਾ, ਸਾਡੇ ਪਾਪਾ ਜੀ।
ਜੀ। ਲਓ ਜੀ, ਠੀਕ ਆ ਜੀ।
ਚਲੋ ਹੋਰ ਕੀ, ਚਲੋ ਠੀਕ ਆ ਫਿਰ ਹਨਾ, ਕਰ ਦੋ ਇੱਧਰ ਬਾਏ ਬਾਏ ਤੇ ਮਿਲਦੇ ਆ
ਹੋਰ ਕੀ, ਚਲੋ ਜੀ, ਹੁਣ ਕਰ ਲਈ ਕੱਪੜੇ ਕੁਪੜੇ ਪ੍ਰੈਸ, ਦੇਖਦੇ ਆ ਕੀ ਪਾਉਣਾ ਆ ਤੇ ਫਿਰ ਮਿਲਦੇ ਆ ਜੀ ਤੁਹਾਨੂੰ।
ਕੀਰਤਨ ਦਰਬਾਰ ਤੇ। ਹਾਂ।
ਜੀ ਇੱਧਰ ਟਾਈਮ ਹੋ ਗਿਆ ਜੀ 8 ਤੇ ਇੱਧਰ ਹੁਣ ਹੋ ਰਹੀ ਆ ਜੀ ਤਿਆਰੀ। ਅਸੀਂ ਚੱਲੇ ਆ ਜੀ ਕੀਰਤਨ ਦਰਬਾਰ ਤੇ, ਸਾਡੇ ਬਾਜ਼ਾਰ 'ਚ ਹੋਣਾ ਜੀ। ਤੇ ਲਓ ਜੀ, ਇੱਧਰ ਅਚਾਰ ਪਾ ਲਿਆ ਸੀਗਾ ਇਹਨਾਂ ਨੇ, ਮੈਂ ਟੇਸਟ ਵੀ ਕਰ ਲਿਆ, ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ।
ਇੱਕ ਮਿੰਟ ਦੇਖਿਓ, ਆ ਦੇਖੋ ਜੀ, ਜਿੱਦਾਂ ਦੱਸਿਆ ਸੀ ਨਾ ਪਹਿਲਾਂ ਤੇਲ ਜ਼ਿਆਦਾ ਲੱਗਦਾ ਸੀ, ਦੇਖੋ ਸਾਰਾ ਰਚ ਗਿਆ ਆ ਇਹਦੇ ਵਿੱਚ ਹਨਾ।
ਹਾਂ, ਰਚ ਗਿਆ ਤੇਲ ਸਾਰਾ ਹੀ। ਹਾਂ,
ਆ ਦੇਖੋ, ਹੁਣ ਐਨ ਸਾਰਾ ਵਿੱਚ ਰਚ ਜਾਣਾ ਆ, ਜੇ ਕੱਲ ਤੱਕ ਖਾਦਾ ਇਹ ਸਾਰਾ ਹੀ ਅਚਾਰ ਦੇ ਵਿੱਚ।
ਇਹਨੂੰ ਹੁਣ ਸਵੇਰੇ ਖਾਵਾਂਗੇ।
ਦੇਖੋ ਮੰਮੀ, ਘਟ ਗਿਆ ਤੇਲ।
ਟਿੰਡਿਆਂ ਦੀ ਸਬਜ਼ੀ ਲੱਗਣ ਡਈ ਆ।
ਆਹ ਮੈਨੂੰ ਵੀ ਪਹਿਲਾਂ ਟਿੰਡੇ ਹੀ ਲੱਗੀ ਸੀ।
ਹਲੇ ਆ ਟੁੱਟੇ ਨਹੀਂ ਨਾ ਹੈਗੇ, ਆ ਦੇਖੋ ਹਾਰਡ ਵਾ।
ਬਾ ਕੋਈ ਨਹੀਂ, ਠੀਕ ਆ, ਰਹਿਣ ਦਿਓ, ਬਹੁਤ ਸੋਹਣਾ।
ਮੈਂ ਆਪੇ ਹੀ ਨਹੀਂ ਝੋਲਾ ਜਿਹਾ ਕੀਤਾ, ਮੈਂ ਕਿਹਾ ਗੋਇਆ ਬਣ ਜਾਣਾ
ਨਹੀਂ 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 ਨਹੀਂ, ਬਹੁਤ ਵਧੀਆ।
ਅਸੀਂ ਚੱਲੇ ਲੰਗਰ ਖਾਣ।
ਗੋਇਆ।
ਹੈ ਪਾਪਾ, ਅਸੀਂ ਚੱਲੇ ਲੰਗਰ ਖਾਣ।
ਹਾਂ ਹਾਂ ਹਾਂ, ਲੰਗਰ ਖਾਣ ਚੱਲੇ ਆ ਜੀ ਅਸੀਂ ਤੇ ਚਲੋ।
ਆਡੀਓ ਕੱਢੀ ਆ
ਇੱਕ ਆਡੀਓ ਕੱਢੀ ਐ ਇਹਨੇ, ਕਹਿੰਦੀ
ਉੱਤੇ, ਮੈਂ ਸਨੈਪ ਬਣਾਉਂਗੀ, ਫਿਰ ਤੁਹਾਨੂੰ ਸੁਣਾਉਂਗੀ ਤੇ YouTube ਤੇ ਪਾਈਓ, ਸਾਰਿਆਂ ਦੀ ਬਣਾਉਂਗੀ ਮੈਂ।
ਚਲੋ ਠੀਕ ਆ, ਚਲੋ ਠੀਕ ਆ, ਠੀਕ ਆ, ਠੀਕ ਆ, ਚਲੋ ਠੀਕ ਆ ਜੀ। ਹੁਣ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਹੁਣ ਪਹੁੰਚ ਕੇ ਮਿਲਾਂਗੇ ਜੀ ਤੁਹਾਨੂੰ ਜੀ ਕੀਰਤਨ ਦਰਬਾਰ ਤੇ, ਤੇ ਬਣੇ ਰਹੀਓ ਸਾਡੇ ਬਲੌਗ ਨਾਲ। ਲਓ ਜੀ, ਇੱਧਰ ਹੋ ਗਏ ਆ ਜੀ ਤਿਆਰ ਸ਼ਿਆਰ ਤੇ ਹੁਣ ਚੱਲੇ ਆ ਜੀ ਆਪਾਂ ਕੀਰਤਨ ਦਰਬਾਰ ਤੇ। ਤੇ ਚਲੋ ਹੁਣ ਉੱਥੇ ਪਹੁੰਚ ਕੇ ਫਿਰ ਮਿਲਦੇ ਆ ਜੀ। ਤੇ ਲੋਕ ਲੂਕ ਲਾਓ ਸਾਰੇ ਜਣੇ, ਚੱਲੀਏ ਆਪਾਂ। ਹੈਂ
ਮੰਨ ਕੇ ਉਹਦੇ ਘਰ ਗਿਆ ਤੇ ਘਰ ਜਾ ਕੇ ਜਿੰਨੇ ਉਹਦੇ ਘਰ ਦੇ ਵਿੱਚ ਮਿੱਟੀ ਦੇ ਭਾਂਡੇ ਸਾਰੇ ਦੇ ਸਾਰੇ ਤੋੜ ਕੇ ਰੱਖ ਦਿੱਤੇ। ਤੇ ਭਾਂਡੇ ਤੋੜ ਕੇ ਵਾਪਸ ਆਇਆ, ਫਿਰ ਪੈਂਡਾ ਤੈਅ ਕਰਨ ਲੱਗ ਪਿਆ ਭਾਈ ਮਰਦਾਨਾ ਤੇ ਗੁਰੂ ਨਾਨਕ ਪਾਤਸ਼ਾਹ ਜੀ।
ਤੇ ਬਹੁਤ ਜ਼ਿਆਦਾ ਬੋਝ ਪੈ ਗਿਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਅੱਛਾ, ਤੂੰ ਚਾਹੁੰਦਾ ਦਾ ਘਰ ਬਣ ਜਾਵੇ? ਤੇ ਕਹਿਣ ਲੱਗਾ, ਹਾਂ। ਤੇ ਸਤਿਗੁਰੂ ਕਹਿੰਦੇ, ਫਿਰ ਇਹਨਾਂ ਪੈਰਾਂ ਨਾਲ ਵਾਪਸ ਮੋੜ, ਜਿੱਦਾਂ ਉਹਦੇ ਤੋਂ ਭਾਂਡੇ ਤੋੜ ਕੇ ਆਇਆ ਵਾ, ਉਦਾਂ ਹੀ ਉਹਦਾ ਸਾਰਾ ਘਰ ਵੀ ਤੋੜ ਕੇ ਆ। ਘਰ ਵੀ ਜਿਹੜਾ ਇਹਦਾ ਸਾਰਾ ਤੋੜ ਕੇ ਆਉਣਾ, ਕਿਸੇ ਬੰਨਿਓ ਵੀ ਜਿਹੜਾ ਛੱਡਣਾ ਨਹੀਂ ਹੈ। ਹੁਣ ਫਿਰ ਬਾਬੇ ਨੇ ਹੁਕਮ ਕਰ ਦਿੱਤਾ ਤੇ ਭਾਈ ਮਰਦਾਨਾ ਜਿਹੜਾ ਹੈ ਚਿਹਰੇ ਤੇ ਉਦਾਸੀ ਲੈ ਕੇ ਹੁਕਮ ਦੀ ਪਾਲਣਾ ਕਰਨ ਵਾਸਤੇ ਫਿਰ ਉਹਦੇ ਘਰਾਂ ਚਲਾ ਗਿਆ। ਜਦੋਂ ਘਰੇ ਗਿਆ, ਫਿਰ ਬਾਬੇ ਨਾਨਕ ਦੇ ਹੁਕਮ ਦੀ ਪਾਲਣਾ, ਤੇ ਖਬਰਾਂ ਆਉਂਦੀਆਂ, ਫਲਾਣੀ ਜਗ੍ਹਾ ਤੋਂ ਇੰਨਾ ਸੋਨਾ ਜਿਹੜਾ ਹੈ ਮਿਲਿਆ, ਫਲਾਣੀ ਜਗ੍ਹਾ ਤੋਂ ਆ ਪੁਰਾਤਨ ਜਿਹੜੀਆਂ ਮੂਰਤਾਂ ਨਿਕਲ ਆਈਆਂ, ਫਲਾਣੀ ਜਗ੍ਹਾ ਤੋਂ ਇੰਨਾ ਚਾਂਦੀ ਨਿਕਲ ਆਇਆ, ਕਿਉਂਕਿ ਉਹ ਸਾਰਾ ਪਿਛਲੇਰੇ ਲੋਕਾਂ ਦਾ ਦੱਬਿਆ ਹੋਇਆ ਸਮਾਨ ਸਦੀਆਂ ਬਾਅਦ ਨਿਕਲਦਾ ਹੈ। ਤੇ ਭਾਈ ਮਰਦਾਨੇ ਨੇ ਵੀ ਜਦੋਂ ਦੇ ਪੱਖ ਤੋਂ ਬੰਦਾ ਬਹੁਤ ਜ਼ਿਆਦਾ ਦੂਰ ਹੈ। ਹਾਂ, ਪਰ ਜਿਹੜੇ ਬੰਦੇ ਪਰਮਾਰਥ ਦੇ ਰਸਤੇ ਤੇ ਚੱਲਦੇ ਹਨ, ਉਹਨਾਂ ਵਾਸਤੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਉਹਨਾਂ ਦਾ ਪਰਮਾਰਥ ਵੀ ਸਵਾਰਿਆ ਜਾਂਦਾ ਹੈ ਤੇ ਉਹਨਾਂ ਦਾ ਲੋਕ ਵੀ ਪਰਮਾਤਮਾ ਜਿਹੜਾ ਸਵਾਰ ਦਿੰਦਾ ਹੈ, ਕਿਉਂਕਿ ਪਰਮਾਤਮਾ ਦੀ ਖੇਡ ਬਹੁਤ ਅਚਰਜ ਹੈ। ਇਸੇ ਕਰਕੇ ਜਦੋਂ ਆਪਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਬਚਨ ਆਉਂਦਾ ਹੈ। ਉਹ ਬਚਨ ਆਪ ਜੀ ਨੇ ਦਾਸ ਜੀ ਤੋਂ ਪਹਿਲਾਂ ਜੋ ਭਾਈ ਵਿਕਰਮ ਸਿੰਘ ਜੀ ਕੀਰਤਨ ਕਰਕੇ ਗਏ ਸਨ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ।
ਮੁਸਲਮਾਨਾ ਮੱਕਾ ਕਾਬਾ। ਘਰ ਘਰ ਬਾਬਾ ਗਾਵੀਐ, ਖੱਟਣ ਕਾਲ ਮਦੰਗਨ ਬਾਬਾ। ਜੀ ਘਰ ਘਰ ਬਾਬਾ ਗਾਵੀਐ। ਭਗਤ ਵਛਲ ਹੋਏ ਆਇਆ, ਭਗਤ ਉਧਾਰਨ ਅਜਬ ਅਜਾਬਾ। ਜੀ ਭਗਤ ਵਛਲ ਹੋਏ ਆਇਆ,
ਭਗਤ ਉਧਾਰਨ ਅਜਬ ਅਜਾਬਾ।
ਕੁਦਰਤ ਕਿਸ ਦੀ ਕਰੇ ਜਵਾਬਾ।
ਉੱਥੇ ਇੱਕ ਪ੍ਰਚਾਰਕ ਦੇ ਨਾਤੇ ਵੀ ਆਪਣਾ ਵੱਡਾ ਫਰਜ਼ ਨਿਭਾਉਂਦੇ ਹਨ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਲੁਧਿਆਣੇ ਦੇ ਵਿੱਚ ਮਹਾਪਵਿੱਤਰ ਗੁਰਮਤਿ ਸਮਾਗਮ
ਲਓ ਜੀ, ਹੁਣ ਆਪਾਂ ਚੱਲੀਏ ਘਰ ਨੂੰ ਵਾਪਸ। ਚੱਲੀਏ ਹੁਣ, ਚਲੋ।
ਸਿਖਲਾਈ ਬੱਚਿਆਂ ਨੂੰ ਦੇਣੀ।
ਲਓ ਜੀ, ਇਧਰ ਟਾਈਮ ਹੋ ਚੱਲਾ ਜੀ 10:30 ਤੇ ਆਪਾਂ ਕੀਰਤਨ ਦਰਬਾਰ ਤੋਂ ਹੋ ਕੇ ਆ ਗਏ ਆ ਵਾਪਸ ਘਰੇ ਆਪਣੇ। ਲਓ ਜੀ, ਦੇਖੋ ਸਾਰੇ ਜਣੇ ਬੈਠੇ ਆ ਹੁਣ ਆ ਗਏ ਤੇ।
ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਕੀਰਤਨ ਦਰਬਾਰ ਤੇ ਗਏ ਸੀਗੇ, ਲੰਗਰ ਵੀ ਛਕਿਆ ਤੇ ਕੀਰਤਨ ਵੀ ਸੁਣਿਆ ਤੇ ਹੁਣੇ ਅਸੀਂ ਘਰ ਆਏ ਆ। ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਮਿਲਦੇ ਕੱਲ ਫਿਰ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.